ਸਤਿ ਸ਼੍ਰੀ ਅਕਾਲ ਜੀ। ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣ ਵਾਸਤੇ ਨੁਸਖੇ। ਇੱਕ, ਜੋ ਖੁਦ ਨੂੰ ਬਦਲਦਾ ਹੈ, ਉਹ ਹਾਲਾਤ ਵੀ ਬਦਲਦਾ ਹੈ, ਝੁਕਾ ਦਿੰਦਾ ਹੈ ਅਤੇ ਕਿਸਮਤ ਨੂੰ ਵੀ ਨਵਾਂ ਰੂਪ ਦੇ ਦਿੰਦਾ ਹੈ। ਦੋ, ਜੇਕਰ ਦੰਦ ਅਤੇ ਮਸੂੜਿਆਂ ਨੂੰ ਕਮਜ਼ੋਰੀ ਹੈ, ਸੋਜ ਹੈ ਤਾਂ ਸੰਤਰਾ ਖਾਣਾ ਸ਼ੁਰੂ ਕਰ ਦਿਓ। ਇਹ ਮੌਜੂਦ ਵਿਟਾਮਿਨ ਸੀ ਮਸੂੜਿਆਂ ਨੂੰ ਮਜ਼ਬੂਤ ਬਣਾਉਂਦਾ ਹੈ। ਤਿੰਨ, ਜੇ ਵਾਰ-ਵਾਰ ਲੂਜ ਮੋਸ਼ਨ ਹੁੰਦਾ ਹੈ ਤਾਂ ਕਾਲੇ ਅੰਗੂਰ ਖਾਣਾ ਸ਼ੁਰੂ ਕਰ ਦਿਓ। ਪੇਟ ਨੂੰ ਸਕੂਨ ਮਿਲਦਾ ਹੈ ਅਤੇ ਇਹ ਪ੍ਰੋਬਲਮ ਦੂਰ ਹੁੰਦੀ ਹੈ। ਚਾਰ, ਕੱਪੜੇ ਧੁੰਦਲੇ ਅਤੇ ਪੁਰਾਣੇ ਲੱਗਦੇ ਹਨ ਤਾਂ ਲੂਣ ਵਾਲਾ ਪਾਣੀ ਇਸਤੇਮਾਲ ਕਰੋ। ਕੱਪੜੇ ਬਹੁਤ ਵਧੀਆ ਚਮਕਦਾਰ ਹੋ ਜਾਣਗੇ। ਪੰਜ, ਕਮਜ਼ੋਰੀ ਮਹਿਸੂਸ ਹੁੰਦੀ ਹੈ ਤਾਂ ਕੱਦੂ ਦੀ ਸਬਜ਼ੀ ਬਣਾ ਕੇ ਜ਼ਰੂਰ ਖਾਓ। ਇਹ ਜਿਸਮ ਨੂੰ ਤਾਕਤ ਅਤੇ ਦਿਲ ਨੂੰ ਸਕੂਨ ਦਿੰਦੀ ਹੈ। ਛੇ, ਕੋਲੈਸਟਰੋਲ ਕੰਟਰੋਲ ਨਹੀਂ ਹੋ ਰਿਹਾ ਤਾਂ ਭਿੰਡੀ ਦੀ ਸਬਜ਼ੀ ਬਣਾ ਕੇ ਜ਼ਰੂਰ ਖਾਓ। ਇਹ ਦਿਲ ਨੂੰ ਤਰੋ-ਤਾਜ਼ਾ ਰੱਖਦੀ ਹੈ ਅਤੇ ਚਰਬੀ ਘੱਟ ਕਰਦੀ ਹੈ। ਸੱਤ, ਬਲਗਮ ਅਤੇ ਜ਼ੁਕਾਮ ਤੋਂ ਛੁਟਕਾਰਾ ਪਾਉਣ ਦੇ ਲਈ ਹਰ ਰੋਜ਼ ਇੱਕ ਮੁੱਠ ਛੋਲੇ ਖਾਓ ਅਤੇ ਇੱਕ ਘੰਟੇ ਤੱਕ ਪਾਣੀ ਨਾ ਪੀਓ ਜੀ। ਅੱਠ, ਦਵਾਈਆਂ ਖਾ ਕੇ ਥੱਕ ਚੁੱਕੇ ਹੋ ਤਾਂ ਇੱਕ ਕੱਪ ਗ੍ਰੀਨ ਟੀ ਦਿਨ ਵਿੱਚ ਜ਼ਰੂਰ ਪੀ ਲਓ। ਫਾਲਤੂ ਦੀ ਚਰਬੀ ਗਲਤੀ ਹੈ ਅਤੇ ਦਿਲ ਨੂੰ ਸਕੂਨ ਮਿਲਦਾ ਹੈ। ਨੌ, ਜੋ ਇਨਸਾਨ ਦੂਸਰਿਆਂ ਦੇ ਲਈ ਰੋਂਦਾ ਹੈ, ਉਹ ਪਰਮਾਤਮਾ ਦੇ ਬਹੁਤ ਨੇੜੇ ਹੁੰਦਾ ਹੈ, ਕਿਉਂਕਿ ਇਨਸਾਨੀਅਤ ਜਿੰਦਾ ਹੁੰਦੀ ਹੈ। ਦਸ, ਚਿਹਰੇ ਦੀਆਂ ਝੁਰੜੀਆਂ ਪਰੇਸ਼ਾਨ ਕਰ ਰਹੀਆਂ ਹਨ ਤਾਂ ਹਰੀ ਮਿਰਚ ਦੀ ਚਟਨੀ ਖਾਣਾ ਸ਼ੁਰੂ ਕਰ ਦਿਓ। ਇਹ ਸਕਿਨ ਨੂੰ ਜਵਾਨ ਬਣਾਉਂਦੀ ਹੈ ਅਤੇ ਝੁਰੜੀਆਂ ਮਿਟ ਜਾਂਦੀਆਂ ਹਨ। ਗਿਆਰਾਂ, ਹਫ਼ਤੇ ਵਿੱਚ ਇੱਕ ਵਾਰ ਗਰਮ ਪਾਣੀ ਵਿੱਚ ਲੂਣ ਪਾ ਕੇ ਪੈਰਾਂ ਨੂੰ ਧੋ ਲਓ। ਥਕਾਨ ਅਤੇ ਤਣਾਅ ਦੋਵੇਂ ਦੂਰ ਚਲੇ ਜਾਂਦੇ ਹਨ। ਬਾਰਾਂ, ਭਾਰ ਘੱਟ ਕਰਨਾ ਚਾਹੁੰਦੇ ਹੋ ਤਾਂ ਲਸਣ ਖਾਓ। ਜਿਸਮ ਦੀ ਚਰਬੀ ਘੁਲ ਜਾਵੇਗੀ ਅਤੇ ਮੈਟਾਬੋਲਿਜ਼ਮ ਤੇਜ਼ ਹੋ ਜਾਵੇਗਾ।
ਤੇਰਾਂ, ਗਲਤੀਆਂ ਕਰਨਾ ਇਨਸਾਨੀਅਤ ਦੀ ਫਿਤਰਤ ਹੈ, ਪਰ ਸਿੱਖ ਲੈਣਾ ਅਕਲਮੰਦੀ ਹੈ। ਦੁਬਾਰਾ ਨਾ ਹੋਵੇ, ਦੁਹਰਾਉਣ ਦੀ ਅਸਲੀ ਤਾਕਤ ਹੈ। ਚੌਦਾਂ, ਦਹੀਂ ਦੇ ਨਾਲ ਖੀਰ ਖਾਂਦੇ ਹਾਂ ਤਾਂ ਪੇਟ ਠੰਡਾ ਰਹਿੰਦਾ ਹੈ ਅਤੇ ਕਬਜ਼ ਨਹੀਂ ਹੁੰਦੀ। ਪੰਦਰਾਂ, ਜੇਕਰ ਰੰਗ ਸਾਂਵਲਾ ਹੈ ਤਾਂ ਇਸ ਨੂੰ ਹੋਰ ਨਿਖਾਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਗੁਲਾਬ ਜਲ ਅਤਰ ਚਿਹਰੇ ਉੱਤੇ ਲਗਾਓ, ਨਿਖਾਰ ਵੀ ਆਵੇਗਾ ਅਤੇ ਰੰਗ ਵਿੱਚ ਨਮੀ ਵੀ ਰਹੇਗੀ। ਸੋਲਾਂ, ਸਰ੍ਹੋਂ ਦਾ ਤੇਲ ਨੱਕ ਵਿੱਚ ਲਗਾਉਣ ਦੇ ਨਾਲ ਘੱਟਾ ਮਿੱਟੀ, ਐਲਰਜੀ ਅਤੇ ਛਿੱਕਾਂ ਤੋਂ ਛੁਟਕਾਰਾ ਹੁੰਦਾ ਹੈ। ਸਤਾਰਾਂ, ਖਾਲੀ ਪੇਟ ਪਾਣੀ ਪੀਣ ਦੇ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ ਅਤੇ ਚਰਬੀ ਘਟਦੀ ਹੈ। ਅਠਾਰਾਂ, ਜ਼ਿਆਦਾ ਸਮੋਸੇ ਅਤੇ ਤਲੀਆਂ ਚੀਜ਼ਾਂ ਖਾ ਰਹੇ ਹੋ ਤਾਂ ਚਿਹਰਾ ਸਾਫ਼ ਨਹੀਂ ਰਹੇਗਾ, ਦਾਣੇਦਾਰ ਬਣਾ ਰਹੇਗਾ। ਖੂਬਸੂਰਤੀ ਦਾ ਦੁਸ਼ਮਣ ਤੁਹਾਡਾ ਸਵਾਦ ਬਣ ਜਾਵੇਗਾ। ਉੱਨੀ, ਹਰ ਗੱਲ ਜ਼ਰੂਰੀ ਨਹੀਂ ਕਹਿਣੀ ਚਾਹੀਦੀ, ਜੋ ਦਿਲ ਨੂੰ ਸਕੂਨ ਦੇਵੇ ਉਹੀ ਬਹੁਤ ਹੈ, ਪਰ ਲੇਕਿਨ ਚੁੱਪ ਰਹਿਣਾ ਇੱਕ ਇਬਾਦਤ ਹੈ। ਵੀਹ, ਸ਼ੂਗਰ ਤੋਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਮਾਵਾਂ ਦੀ ਦਾਲ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਇਹ ਨੈਚੁਰਲ ਤਰੀਕੇ ਦੇ ਨਾਲ ਬਲੱਡ ਸ਼ੂਗਰ ਕੰਟਰੋਲ ਕਰਦੀ ਹੈ। ਦੋਸਤੋ, ਇਹ ਸਨ ਘਰੇਲੂ ਨੁਸਖੇ ਆਪਣੇ ਪੁਰਾਣੇ ਬਜ਼ੁਰਗਾਂ ਨੇ ਦੱਸੇ ਹੋਏ। ਇੱਕ ਵਾਰ ਇਹਨਾਂ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।